ਸਤਿ ਸ੍ਰੀ ਅਕਾਲ ਦੋਸਤੋ, ਮੈਂ ਸੁਖਚੈਨ ਸਿੰਘ ਬਰਾੜ ਹਰੀਕੇ, ਪੰਜਾਬੀ ਸਾਹਿਤ ਸਭਾ ਹਰੀਕੇ ਕਲਾਂ ਦੇ ਵਿੱਚ ਪਹੁੰਚੇ ਹੋਏ ਸਾਰੇ ਸੱਜਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਤੁਹਾਡੇ ਨਾਲ ਆਪਣਾ ਇੱਕ ਗੀਤ ਸਾਂਝਾ ਕਰਨ ਲੱਗਾ, ਆਪਣੇ ਵਿਚਾਰ ਦੱਸਣੇ ਜੀ। ਓ ਤੂੰ ਤਾਂ ਚਿਹਰਾ ਪੜ ਕੇ ਫੜ ਲੈ ਨਬਜ਼ ਬਿਮਾਰੀ ਦੀ, ਤੈਨੂੰ ਸਮਝ ਨਾ ਆਈਆਂ ਮੇਰੇ ਦਿਲ ਦੀਆਂ ਗੱਲਾਂ ਕਿਉਂ। ਆਉਣਾ ਸੁਬ੍ਹਾ ਸਵੇਰੇ ਦਰ ਤੇਰੇ ਫਿਰ ਖੜ ਜਾਣਾ, ਕਰਨੀ ਦੀਦ ਤੇਰੀ ਤੇ ਫੇਰ ਕਿਤੇ ਅਸੀਂ ਘਰ ਜਾਣਾ। ਆਈਆਂ ਸਮਝ ਨਾ ਮੇਰੇ ਵਲਵਲਿਆਂ ਦੀਆਂ ਛੱਲਾਂ ਕਿਉਂ। ਤੂੰ ਤਾਂ ਚਿਹਰਾ ਪੜ ਕੇ ਫੜ ਲੈ ਨਬਜ਼ ਬਿਮਾਰੀ ਦੀ, ਤੈਨੂੰ ਸਮਝ ਨਾ ਆਈਆਂ ਮੇਰੇ ਦਿਲ ਦੀਆਂ ਗੱਲਾਂ ਕਿਉਂ। ਮਰਦੇ ਜ਼ਹਿਰ ਨਾ ਲੋਕੀਂ ਘੂਰੀ ਤੇਰੀ ਮਾਰ ਜਾਂਦੀ, ਆ ਤੇਰੀ ਹਰ ਪਲ ਦੀ ਮਗਰੂਰੀ ਮੈਨੂੰ ਮਾਰ ਜਾਂਦੀ। ਤੂੰ ਪਹਿਚਾਣੇ ਨਾ ਜੋ ਸੀਨੇ ਵੱਜਦੀਆਂ ਛੱਲਾਂ ਕਿਉਂ। ਤੂੰ ਤਾਂ ਚਿਹਰਾ ਪੜ ਕੇ ਫੜ ਲੈ ਨਬਜ਼ ਬਿਮਾਰੀ ਦੀ, ਤੈਨੂੰ ਸਮਝ ਨਾ ਆਈਆਂ ਮੇਰੇ ਦਿਲ ਦੀਆਂ ਗੱਲਾਂ ਕਿਉਂ। ਤੇਰਾ ਹੱਸਦਾ ਜਿਹਾ ਏ ਮੁਖੜਾ ਆਦਤ ਤੇਰੀ ਸੀ, ਤੈਨੂੰ ਖੁਸ਼ ਵੇਖਾਂ ਹਰ ਵੇਲੇ ਇਬਾਦਤ ਮੇਰੀ ਸੀ। ਹੁਣ ਦੱਸ ਦਰ ਤੇ ਪੀਰਾਂ ਦੇ ਨਾ ਦੱਸ ਦੁਆਵਾਂ ਘੱਲਾਂ ਕਿਉਂ। ਤੂੰ ਤਾਂ ਚਿਹਰਾ ਪੜ ਕੇ ਫੜ ਲੈ ਨਬਜ਼ ਬਿਮਾਰੀ ਦੀ, ਤੈਨੂੰ ਸਮਝ ਨਾ ਆਈਆਂ ਮੇਰੇ ਦਿਲ ਦੀਆਂ ਗੱਲਾਂ ਕਿਉਂ। ਤੇਰੇ ਪਿੰਡ ਦੀਆਂ ਰਾਹਵਾਂ ਬੈਠੇ ਸਦਾ ਹੀ ਵੇਖੀ ਗਏ, ਤੇਰੇ ਘਰ ਦੇ ਮੂਹਰਿਓਂ ਲੰਘਦੇ ਮੱਥਾ ਟੇਕੀ ਗਏ। ਚੱਲਦੇ ਸਾਹ ਵੀ ਹੁਣ ਨਾ ਤੇਰੇ ਲਈ ਦੱਸ ਠੱਲਾਂ ਕਿਉਂ। ਤੂੰ ਤਾਂ ਚਿਹਰਾ ਪੜ ਕੇ ਫੜ ਲੈ ਨਬਜ਼ ਬਿਮਾਰੀ ਦੀ, ਤੈਨੂੰ ਸਮਝ ਨਾ ਆਈਆਂ ਮੇਰੇ ਦਿਲ ਦੀਆਂ ਗੱਲਾਂ ਕਿਉਂ। ਇਹ ਅੱਖਾਂ ਤਰਸਦੀਆਂ ਸਦਾ ਰਹਿਣ ਤੇਰੀਆਂ ਦੀਦਾਂ ਨੂੰ, ਬਰਾੜ ਹਰੀਕੇ ਸਮਝੇ ਕਿਉਂ ਨਾ ਦਿਲ ਦੀਆਂ ਰੀਝਾਂ ਨੂੰ। ਤੇਰੇ ਦਰਸ਼ਨ ਲਈ ਨਾ ਤੇਰੇ ਘਰ ਵੱਲ ਚੱਲਾਂ ਕਿਉਂ। ਤੂੰ ਤਾਂ ਚਿਹਰਾ ਪੜ ਕੇ ਫੜ ਲੈ ਨਬਜ਼ ਬਿਮਾਰੀ ਦੀ, ਤੈਨੂੰ ਸਮਝ ਨਾ ਆਈਆਂ ਮੇਰੇ ਦਿਲ ਦੀਆਂ ਗੱਲਾਂ ਕਿਉਂ।